ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਪੱਤਰਕਾਰ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਨੂੰ ਸਵਾਲ ਕੀਤਾ ਸੀ ਤੇ ਉਹ ਅੱਗੋਂ ਕਹਿੰਦੇ ਤੁਸੀਂ ਸਵਾਲ ਨਾ ਕਰੋ ਤੁਸੀਂ ਪੀਟੀਸੀ ਚੈਨਲ ਤੋਂ ਹਾਲਾਂਕਿ ਉਹ ਪੱਤਰਕਾਰ ਕਿਸੇ ਹੋਰ ਚੈਨਲ ਤੋਂ ਸੀ ਤੇ ਉਹਦੇ ਸੰਬੰਧ ਵਿੱਚ ਜਿਹੜੇ ਪੀਟੀਸੀ ਚੈਨਲ ਦੇ ਪੱਤਰਕਾਰ ਨੇ ਐਡੀਟਰ ਨੇ ਐਂਕਰ ਨੇ ਉਹਨਾਂ ਨੇ ਇੱਕ ਪੋਸਟ ਪਾਈ ਆ ਕਿ ਹਾਂ ਅਸੀਂ ਪੀਟੀਸੀ ਤੋਂ ਹਾਂ ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਤਾਨਾ ਮਾਰਨ ਦੀ ਕੋਸ਼ਿਸ਼ ਕੀਤੀ ਹੈ ਵੀ ਜੋ ਤੁਸੀਂ ਕਰਨਾ ਕਰ ਲਓ ਅਸੀਂ ਪੀਟੀਸੀ ਤੋਂ ਹਾਂ ਹੁਣ ਜਿਹੜੀ ਮੈਂ ਗੱਲ ਕਰਨੀ ਹੈ ਨਾ ਇਹਨਾਂ ਦੀ ਅਕਲ ਟਿਕਾਣੇ ਕਿੱਦਾਂ ਆਊਗੀ ਸ਼ਖਬੀਰ ਬਾਦਲ ਨੇ ਬਹੁਤ ਵੱਡੇ ਵੱਡੇ ਚੈਨਲਾਂ ਤੇ ਇਹ ਗੱਲ ਕਹੀ ਹੈ ਕਿ ਪੀਟੀਸੀ ਚੈਨਲ ਮੇਰਾ ਹੈ ਸ਼ਰਿਆਮ ਪਤਾ ਹੈ ਤੇ ਪੀਟੀਸੀ ਵਾਲੇ ਉਹ ਨੇ ਜੇ ਕੋਈ ਦਰਬਾਰ ਸਾਹਿਬ ਤੋਂ ਸਿੱਧਾ ਲਾਈਵ ਕਰਨ ਦੀ ਕੋਸ਼ਿਸ਼ ਕਰਦਾ ਸੀ ਉਹਦੀ ਵਿਰੋਧਤਾ ਕੀਤੀ ਪਰ ਜੇ ਤੱਕ ਹੋਇਆ ਨਾ ਚੈਨਲ ਉਤੇ ਵੈਨ ਕੀਤਾ ਗਿਆ ਉੱਥੇ ਇਸ ਵੀਰਵਾਦ ਨੇ ਸ਼ਰਿਆਮ ਕਿਹਾ ਕਿ ਪੀਟੀਸੀ ਚੈਨਲ ਸਾਡਾ ਹੈ ਜਿੰਨੇ ਵੀ ਪੀਟੀਸੀ ਦੇ ਪੱਤਰਕਾਰ ਨੇ ਐਂਕਰ ਨੇ ਉਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਇਹ ਕਹੋ ਵੀ ਅਸੀਂ ਬਾਦਲਾਂ ਦੇ ਚਮਚੇ ਆ ਜਦੋਂ ਚੈਨਲ ਲਈ ਬਾਦਲਾਂ ਦਾ ਤਾਂ ਫਿਰ ਤੁਸੀਂ ਬਾਦਲਾਂ ਦੇ ਚਮਚੇ ਹੋਏ ਜਿੰਨਾ ਭੰਡੀ ਪਰਿਵਾਰ ਮੌਜੂਦਾ ਸਰਕਾਰ ਦਾ ਪੀਟੀਸੀ ਵਾਲੇ ਕਰ ਰਹੇ ਨੇ ਬਹੁਤਾਂ ਤੇ ਜੁੱਤੀਆਂ ਖਾਧੀਆਂ ਇਹਨਾਂ ਨੇ ਬਹੁਤਾਂ ਤੇ ਤੇ ਹੁਣ ਪੂਰਾ ਜੋਰ ਲੱਗਾ ਹੋਇਆ ਹੈ ਵੀ ਕਿਦਾਂ ਸੁਖਬੀਰ ਬਾਦਲ ਦੀਆਂ ਗਲਤੀਆਂ ਤੇ ਪੋਚੇ ਮਾਰ ਕੇ ਕਲੀਨ ਚਿੱਟ ਦਿੱਤੀ ਜਾਵੇ ਤੇ ਭੁੱਲ ਜਾਓ ਜਿੰਨਾ ਮਰਜੀ ਤੁਸੀਂ ਤਾਣਾ ਬਾਣਾ ਬੁਣ ਕੇ ਸੁਖਬੀਰ ਬਾਦਲ ਨੂੰ ਭਲਾ ਮਾਨਸ ਬਣਾਉਣ ਦੀ ਕੋਸ਼ਿਸ਼ ਕਰੋ ਇਹ ਹੋ ਨਹੀਂ ਸਕਦਾ ਔਰੰਗਜੀਬ ਨੇ ਜਦੋਂ ਹਿੰਦੂ ਪਰਿਵਾਰਾਂ ਨੂੰ ਮੁਸਲਮਾਨ ਬਣਾਉਣ ਦੀ ਗੱਲ ਕਹੀ ਨਾ ਉਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਸੀ ਉਹ ਮੈਸੇਜ ਕੀ ਸੀ ਜਿਹੜੇ ਕਿਰਪਾ ਰਾਮ ਪੰਡਤ ਆਏ ਸੀ ਨਾ ਕਸ਼ਮੀਰ ਤੋਂ ਆਨੰਦਪੁਰ ਸਾਹਿਬੇ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਕੋਲ ਤਾਂ ਉਦੋਂ ਇਹ ਕਿਹਾ ਗਿਆ ਸੀ ਕਿ ਇੱਕ ਖੋਤੇ ਨੂੰ ਤੁਸੀਂ ਇਸ਼ਨਾਨ ਕਰਾਇਓ ਤੇ ਜਦੋਂ ਉਹ ਪੰਡਤ ਖੋਤੇ ਨੂੰ ਇਸ਼ਨਾਨ ਕਰਾ ਰਹੇ ਸੀ ਨਾ ਪਾਣੀ ਦੇ ਵਿੱਚ ਉਹ ਘਰ ਕਰਦੇ ਨਾਲ ਮਲ ਮਲ ਕੇ ਸਾਬਣ ਲਾ ਕੇ ਨਹਾ ਰਹੇ ਸੀ ਤਾਂ ਕੋਲ ਦੇ ਕੁਝ ਮੌਲਵੀ ਮੁਸਲਮਾਨ ਲੰਘ ਰਹੇ ਸੀ ਉਹ ਕਹਿੰਦੇ ਕੀ ਕਰ ਰਹੇ ਹੋ ਉਹ ਪੰਡਤ ਕਹਿੰਦੇ ਇਹ ਖੋਤਾ ਹੈ ਗਧਾ ਹੈ ਇਹ ਇਹਨੂੰ ਕਹਿੰਦੇ ਅਸੀਂ ਗਊ ਬਣਾਉਣਾ ਜਣ ਕੇ ਨਾ ਕੇ ਖਰਖਰਾ ਫੇਰ ਕੇ ਖੋਤੇ ਤੋਂ ਗਊ ਬਣਾਉਣਾ ਯਾਨੀ ਕਿ ਖੋਤੇ ਤੋਂ ਗਊ ਬਣਾਉਣੀ ਹੈ ਤਾਨ ਮਾਰਿਆ ਉਹ ਮੌਲਵੀ ਕਹਿੰਦੇ ਇਹ ਨਹੀਂ ਹੋ ਸਕਦਾ ਇਹ ਨਹੀਂ ਹੋ ਸਕਦਾ ਖੋਤਾ ਖੋਤਾ ਹੀ ਰਹੂਗਾ ਤੇ ਉਹ ਮੌਲਵੀ ਜਦੋਂ ਇਹ ਸਵਾਲ ਕਰਦੇ ਨੇ ਨਾ ਪੰਡਤ ਕਹਿੰਦੇ ਜੇ ਕਹਿੰਦੇ ਖੋਤੇ ਤੋਂ ਗਊ ਨਹੀਂ ਬਣ ਸਕਦੀ ਫਿਰ ਅਸੀਂ ਹਿੰਦੂਆਂ ਤੋਂ ਮੁਸਲਮਾਨ ਵੀ ਨਹੀਂ ਬਣ ਸਕਦੇ ਇਹ ਮੈਸੇਜ ਸੀ ਬਹੁਤ ਵੱਡਾ ਹੁਣ ਜਿਹੜੇ ਪੀਟੀਸੀ ਵਾਲੇ ਨੇ ਪੋਸਟ ਪਾਈਆਂ ਨੇ ਉਹਨਾਂ ਨੂੰ ਬੇਨਤੀ ਹੈ ਬੇਸ਼ਮਤ ਚੈਲੰਜ ਕਰਦਾ ਹੁੰਨਾ ਤੁਸੀਂ ਜਿੰਨਾ ਮਰਜੀ ਸੁਖਵੀਰ ਦੇ ਲਈ ਚਾਪਲੂਸੀ ਕਰ ਲੋ ਚਮਚਾਗਰੀ ਕਰ ਲੋ ਸੁਖਵੀਰ ਸਿੱਖ ਕੌਮ ਦਾ ਦੋਸ਼ੀ ਹੈ ਉਹਨੂੰ ਕਲੀਨ ਚਟਨੀ ਮਿਲ ਸਕਦੀ ਜਿੱਥੇ ਮਰਜੀ ਇਸ਼ਨਾਨ ਕਰਾ ਲੋ ਜਿਹੜੇ ਤੀਰਥਾਂ ਤੇ ਮਰਜੀ ਘੁਮਾ ਲੋ ਦਾਨ ਪਨ ਕਰਾ ਲੋ ਉਹ ਬਖਸ਼ਿਆ ਨਹੀਂ ਜਾਊਗਾ ਤੁਹਾਨੂੰ ਸ਼ਰਮ ਨਹੀਂ ਆਉਂਦੀ ਜਿਹੜਾ ਬੰਦਾ ਅਕਾਲ ਤਖਤ ਦੇ ਸਾਹਮਣੇ ਖੜ ਕੇ ਇਹ ਕਹਿ ਸਕਦਾ ਜਦੋਂ ਜਹੇਦਾਰਾਂ ਨੇ ਪੁੱਛਿਆ ਬੀਬੀ ਜੀ ਤੁਸੀਂ ਕੀਤੀ ਐ ਉਹ ਕਹਿੰਦਾ ਹਾਂ ਕੀਤੀ ਐ ਜਿਵੇਂ ਤੁਹਾਨੂੰ ਪਤਾ ਮਜੀਠੀ ਦੇ ਘਰ ਵਾਲੇ ਨੇ ਕਿਹਾ ਸੀ ਕਿ ਮਜੀਠੀ ਤੇ ਚੜੀ ਲੱਤੀ ਤੇ ਹੈ ਹੀ ਨਹੀਂ ਇਹਵੇ ਸ਼ਰਮ ਲੋਕ ਨੇ ਪੀਟੀਸੀ ਵਾਲਿਓ ਤੁਹਾਨੂੰ ਤਨਖਾਹਾਂ ਮਿਲਦੀਆਂ ਨੇ ਆਪਣੀ ਤਨਖਾਹ ਲੈ ਕੇ ਜਿਹੜਾ ਚੈਨਲ ਦਾ ਇੱਕ ਪੱਤਰਕਾਰੀ ਦਾ ਕਿਰਦਾਰ ਹੁੰਦਾ ਥੋੜਾ ਜਿਹਾ ਉਹ ਨਿਭਾਉਣ ਦੀ ਕੋਸ਼ਿਸ਼ ਕਰੋ ਇਹ ਸ਼ਖਵੀਰ ਬਾਦਲ ਵਰਗੇ ਸਿਰੇ ਦੇ ਖਾਤ ਖੋਤੇ ਗਲਕ ਹਰਾਮਖੋਰ ਨੇ ਮੈਂ ਕਿਉਂ ਕਹਿ ਰਿਹਾ ਤੁਹਾਨੂੰ ਪਤਾ ਨਹੀਂ ਵੀ ਬਾਦਲਾਂ ਨੇ ਆਪਣੇ ਰਾਜ ਵਿੱਚ ਕੀ ਕੁਸ਼ ਕੀਤਾ ਕਿੰਨਾ ਕਤਲਿਆਮ ਕਰਾਇਆ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਤੱਕ ਇਹਨਾਂ ਨੇ ਵੇਚ ਦਿੱਤੇ ਕਿ ਤੁਸੀਂ ਕਲੀਨ ਜੈਟ ਦੇਣ ਲੱਗੇ ਹੋਇਓ। ਭਵੰਤਮਾਨ ਇਨਸਾਨ ਹੈ ਉਹ ਜਿੱਥੇ ਲੱਗ ਗਿਆ ਟੀਕਾ ਪਹਿਣਗੇ ਪਹਿਣਗੇ। ਉਹਨੂੰ ਕਿਹੜਾ ਪਤਾ ਨਹੀਂ ਸੀ ਵੀ ਇਹ ਪੱਤਰਕਾਰ ਪੀ.ਟੀ.ਸ ਤੋਂ ਨਹੀਂ ਹੈਗਾ। ਉਹ ਤਾਂ ਜਾਣਬੁੱਝ ਕੇ ਤੁਹਾਡੇ ਚਰੂਨੇ ਲੜਾਉਂਦੇ ਹੁੰਦੇ ਆ। ਤਾਂ ਕਿਹਾ ਸੀ ਮੁੱਖ ਮੰਤਰੀ ਦੇ ਨਾਲ মিডিਆ ਟੀਮ ਹੁੰਦੀ ਹੈ, ਸਲਾਹਕਾਰ ਹੁੰਦੇ ਆ। ਸਭ ਕੁਝ ਪਤਾ ਹੁੰਦਾ ਇਹਨਾਂ ਨੂੰ। ਕਿਉਂ ਕਿਹਾ ਸੀ ਵੀ ਤੜਫਣ ਇਹ ਵੀ थोड़ा बता और ਜਿਹੜੀ ਨੇ ਕਰਤੂਤਾਂ ਨੇ ਬਾਹਰ ਆਉਣ ਸ਼ਰਮ ਨਹੀਂ ਆਉਂਦੀ ਪੋਸਟ ਪਾਉਂਦੇ ਉਹਨੂੰ ਕਿ ਹਾਂ ਅਸੀਂ ਪੀਟੀਸੀ ਤੋਂ ਹਾਂ ਪੀਟੀਸੀ ਤੋਂ ਨਹੀਂ ਆਓ ਕੋਬੇ ਅਸੀਂ ਬਾਦਲਾਂ ਦੇ ਚਮਚੇ ਆ ਵੀ ਬਾਦਲਾਂ ਦਾ ਚਿੰਨ੍ਹ ਲੈ ਉਹ ਬੁਰਕੀ ਪੈਂਦੀ ਹੈ ਅਸੀਂ ਬਾਦਲਾਂ ਦੀ ਗੱਲ ਕਰਨੀ ਹੈ ਜਿਹੜੇ ਪੱਤਰਕਾਰ ਜਿਹੜੇ ਮੀਡੀਆ ਵਾਲੇ ਪੰਜਾਬ ਦੇ ਹਿੱਤਾਂ ਦੀ ਕੰਦਾ ਆਵਦੇ ਭਲੇ ਦੀ ਗੱਲ ਨਹੀਂ ਕਰਦੇ ਮੈਂ ਕਿਸੇ ਪਾਰਟੀ ਦੀ ਗੱਲ ਨਹੀਂ ਕਰਦਾ ਭਾਵੇਂ ਝਾੜੂ ਵਾਲੇ ਦੀ ਗੱਲ ਕਰ ਲਓ ਭਾਵੇਂ ਤੁਸੀਂ ਕਾਲੀਆਂ ਦੀ ਗੱਲ ਕਰ ਲਓ ਭਾਵੇਂ ਕਾਂਗਰਸੀ ਦੀ ਗੱਲ ਕਰ ਲਓ ਭਾਵੇਂ ਭਾਜੀਪੀ ਦੀ ਗੱਲ ਕਰ ਲਓ ਜਿਹੜੇ ਵੀ ਪੱਤਰਕਾਰ ਆਪਣੀ ਪੱਤਰਕਾਰੀ ਦੇ ਫਰਜ਼ ਤੋਂ ਭੱਜਦੇ ਨੇ ਤੋੜ ਮਰੋੜ ਕੇ ਕੇਵਲ ਸੁਰਖੀਆਂ ਬਟੋਰਨਾ ਚਾਹੁੰਦੇ ਨੇ ਮੌਜੂਦਾ ਸਰਕਾਰ ਨੂੰ ਬਦਨਾਮ ਕਰਦੇ ਨੇ ਸੁਖਬੀਰ ਬਾਦਲ ਨੇ ਕਾਲੇ ਚਿੱਠਿਆਂ ਤੇ ਕਾਲੇ ਕਾਰਨਾਮੇ ਤੇ ਪੜਦੇ ਪਾਉਂਦੇ ਨੇ ਉਹ ਪੱਤਰਕਾਰ ਨਹੀਂ ਹੋ ਸਕਦੇ ਮੈਂ ਚੈਲੰਜ ਕਰਦਾ ਪੀਟੀਸੀ ਵਾਲਿਓ ਫੋਨ ਤੁਹਾਡੇ 2-4 ਪਹਿਲਾਂ ਆਏ ਸੀ ਮੈਨੂੰ ਪਤਾ ਹੈ ਕਰਕੇ ਦੇਖੋ ਨਾ ਪੋਡਕਾਸਟ ਮੈਂ ਦੱਸੂ ਸੁਖਵੀਰ ਬਾਲਨੀਏ ਕਰਤੂਤਾ ਫਿਰ ਚਲਾਈਓ ਆਪਣੇ ਚੈਨਲ ਤੇ ਕਿਦਾਂ ਕੌਮ ਨੂੰ ਵੇਚਿਆ ਕੌਮ ਨੂੰ ਬਰਬਾਦ ਕੀਤਾ ਪੰਜਾਬ ਦਾ ਬੇੜਾਗਰ ਕੀਤਾ ਕਰਕੇ ਦੇਖੋ ਨਾ ਪੋਡਕਾਸਟ ਮੈਨੂੰ ਕਰਿਓ ਸਵਾਲ ਵੀ ਕਿਉਂ ਕਹਿੰਦੇ ਹੋ ਤੁਸੀਂ ਸਖੀਰ ਬਾਦ ਮਕਦਾ ਕੋਤਾ ਫਿਰ ਦੱਸਾਂਗੇ ਸ਼ਰਮ ਕਰੋ ਯਾਰ ਮਾੜੀ ਮੋਟੀ ਸਿੱਧਾ ਕਹੋ ਬੀ ਪੀਟੀਸੀ ਬਾਦਲਾਂ ਦਾ ਅਸੀਂ ਬਾਦਲਾਂ ਦੇ ਚਮਚੇ ਆ ਅਸੀਂ ਚਾਪਲੂਸੀ ਕਰਦੇ ਸਾਨੂੰ ਬੁਰਕੀ ਪੈਂਦੀ ਐ ਸਿੱਧਾ ਕਹੋ ਨਾ ਫਿਰ ਆ ਉਸ ਬਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ